ਖਾਲਸਾ ਜੀ, ਤੁਹਾਡੇ ਸਰੀਰ ਦੇ ਵਿੱਚ ਜਿੰਨਾ ਮਰਜ਼ੀ ਪੁਰਾਣਾ ਜੋੜਾਂ ਦਾ ਦਰਦ ਹੋਵੇ ਜਾਂ ਸਰੀਰ ਦੇ ਵਿੱਚ ਕੋਈ ਵੀ ਪੁਰਾਣਾ ਦਰਦ ਹੋਵੇ, ਛੇਵੇਂ ਪਾਤਸ਼ਾਹ ਦੇ ਦਿੱਤੇ ਹੋਏ ਵਰ ਦੇ ਨਾਲ ਇਸ ਗੁਰਦੁਆਰਾ ਸਾਹਿਬ ਵਿਖੇ ਇਹ ਜੋੜਾਂ ਦਾ ਦਰਦ ਠੀਕ ਹੁੰਦਾ ਹੈ। ਸੋਲਾਂ ਸੌ ਚੌਂਤੀ ਈਸਵੀ ਦੇ ਵਿੱਚ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਹਾੜ ਦੇ ਦਿਨਾਂ ਵਿੱਚ ਇਸ ਪਿੰਡ ਦੇ ਵਿੱਚ ਪਹੁੰਚੇ। ਇੱਕ ਪਿੱਪਲ ਦੇ ਦਰਖਤ ਦੇ ਹੇਠ ਆ ਕਰਕੇ ਗੁਰੂ ਸਾਹਿਬ ਅਤੇ ਉਹਨਾਂ ਦੇ ਨਾਲ ਜਿਹੜੇ ਸਿੰਘ ਹਨ ਆਰਾਮ ਕਰਨ ਲੱਗੇ। ਨਲਵਾ ਮੱਛ ਦੇ ਨਾਲ ਸੰਬੰਧ ਰੱਖਣ ਵਾਲਾ ਇੱਕ ਬਜ਼ੁਰਗ ਗੁਰੂ ਸਾਹਿਬ ਦੇ ਕੋਲ ਪਹੁੰਚਿਆ ਔਰ ਗੁਰੂ ਸਾਹਿਬ ਦੀ ਉਹਨੇ ਬਹੁਤ ਸੇਵਾ ਕੀਤੀ। ਗੁਰੂ ਸਾਹਿਬ ਉਸ ਬਜ਼ੁਰਗ ਦੀ ਸੇਵਾ ਦੇ ਨਾਲ ਪ੍ਰਸੰਨ ਹੋਏ। ਪ੍ਰਸੰਨ ਹੋ ਕਰਕੇ ਗੁਰੂ ਸਾਹਿਬ ਨੇ ਉਸ ਬਜ਼ੁਰਗ ਨੂੰ ਕਿਹਾ, ਤੁਸੀਂ ਕੀ ਮੰਗਦੇ ਹੋ? ਅਸੀਂ ਤੁਹਾਡੇ ਤੋਂ ਬਹੁਤ ਪ੍ਰਸੰਨ ਹਾਂ, ਤੁਹਾਡੇ ਮਨ ਦੀ ਭਾਵਨਾ ਪੂਰੀ ਕਰਾਂਗੇ। ਉਸ ਬਜ਼ੁਰਗ ਨੇ ਕਿਹਾ, ਮਹਾਰਾਜ, ਮੇਰੇ ਸਰੀਰ ਦੇ ਵਿੱਚ ਜੋੜਾਂ ਦਾ ਬਹੁਤ ਜ਼ਿਆਦਾ ਦਰਦ ਰਹਿੰਦਾ ਹੈ, ਤੁਸੀਂ ਕਿਰਪਾ ਕਰੋ ਇਹ ਜੋੜਾਂ ਦਾ ਦਰਦ ਠੀਕ ਹੋ ਜਾਵੇ। ਗੁਰੂ ਸਾਹਿਬ ਦੇ ਕੋਲ ਹੀ ਪੱਠੇ ਵੱਢਣ ਵਾਲੀ ਦਾਤਰੀ ਪਈ ਹੋਈ ਸੀ। ਗੁਰੂ ਸਾਹਿਬ ਨੇ ਉਸ ਦਾਤਰੀ ਦੇ ਨਾਲ ਬਜ਼ੁਰਗ ਦੇ ਜੋੜਾਂ ਨੂੰ ਛੁਹਾ ਕਰਕੇ ਉਹਦੇ ਜੋੜਾਂ ਦਾ ਦਰਦ ਜਿਹੜਾ ਸੀ ਠੀਕ ਕੀਤਾ ਔਰ ਵਰ ਦਿੱਤਾ, ਨਲਵਾ ਮੱਛ ਦੇ ਪਰਿਵਾਰ ਦੇ ਵਿੱਚੋਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਜੋੜਾਂ ਦਾ ਦਰਦ ਦਾਤਰੀ ਛੁਹਾ ਕਰਕੇ ਠੀਕ ਕਰ ਸਕਦਾ ਹੈ। ਅੱਜ ਵੀ ਉਹਨਾਂ ਦੇ ਕੁਲ ਦੇ ਵਿੱਚੋਂ, ਉਹਨਾਂ ਦੀ ਅੰਸ਼ ਬੰਸ਼ ਦੇ ਵਿੱਚੋਂ ਬਾਬਾ ਜੋਗਾ ਸਿੰਘ ਜੀ ਜੋ ਇਸ ਸੇਵਾ ਨੂੰ ਨਿਭਾ ਰਹੇ ਹਨ। ਗੁਰਦੁਆਰਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਜੋ ਕਿ ਨਵਾਂ ਸ਼ਹਿਰ ਬੰਗੇ ਪਿੰਡ ਦੇ ਨੇੜੇ ਗੋਬਿੰਦਪੁਰ ਦੇ ਵਿੱਚ ਸਥਿਤ ਹੈ, ਆਪ ਵੀ ਇੱਥੇ ਪਹੁੰਚ ਕਰਕੇ ਜੋੜਾਂ ਦਾ ਦਰਦ ਠੀਕ ਕਰਵਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।